ਅਸੀਂ ਪੈਹ ਨਹੀਂ ਕਰਦੇ ਪਰ ਦੂਜ ਕਿਸੇ ਦੀ ਜਰਦੇ ਨਹੀਂ ਇਹਨਾਂ ਨੇ ਦੂਜ ਕੀਤੀ ਤੇ ਅਸੀਂ ਦੂਜ ਕੀਤੀ ਆ ਹੁਣ ਇਹ ਕੁੱਟ ਕੇ ਖੋ ਕੇ ਲੈ ਕੇ ਆਂਦਾ ਇਹ ਅਸੀਂ ਸਾਰੀ ਜ਼ਿੰਦਗੀ ਮੈਂ ਆਦੇ ਬੱਚਿਆਂ ਨੂੰ ਵੀ ਕਹੂੰਗਾ ਪੁੱਤ ਜਦੋਂ ਅਸੀਂ ਅੰਦੋਲਨ ਲੜਨ ਗਏ ਸੀ ਨਾ ਆ ਪੁਲਿਸ ਵਾਲਾ ਹਰਿਆਣਾ ਪੁਲਿਸ ਨੂੰ ਕੁੱਟ ਕੇ ਖੋ ਕੇ ਲੈ ਕੇ ਆਂਦਾ ਇਹ ਮੈਂ ਆਦੇ ਬੱਚਿਆਂ ਨੂੰ ਦੱਸੂੰਗਾ ਵੀ ਅੱਗੇ ਮੇਰੇ ਬੱਚੇ ਵੀ ਆਉਣ ਵਾਲੇ ਅੰਦੋਲਨ ਮੇਰੇ ਬੱਚੇ ਲੜਨਗੇ ਜੇ ਮੈਂ ਮਰ ਗਿਆ ਤਾਂ ਇੱਥੇ ਇੱਥੇ ਜੇ ਮੈਂ ਮਰ ਗਿਆ ਨਾ ਮੇਰੇ ਬੱਚੇ ਲੜਨ ਲੰਗੇ you can't put it ਪੰਜਾਬ ਦੀ ਖਾਤਰ ਆਪਦੀ ਰੋਜੀ ਦੀ ਖਾਤਰ ਤੇ ਮੈਂ ਆਪਦੇ ਬੱਚਿਆਂ ਨੂੰ ਭੁੱਖਾ ਮਰਦਾ ਦੇਖਣਾ ਨਹੀਂ ਚਾਹੁੰਦਾ ਨਾ ਮੈਂ ਆਪਣੇ ਪੰਜਾਬ ਨੂੰ ਭੁੱਖਾ ਮਰਨ ਦੇਣਾ ਚਾਹਣਾ ਪਰ ਮੈਂ ਆਪਦੇ ਬੱਚਿਆਂ ਦੀ ਖਾਤਰ ਇੱਥੇ ਆਇਆ ਹਾਂ ਆਉਣ ਵਾਲੇ ਅੰਦੋਲਨ ਮੇਰੇ ਬੱਚੇ ਲੜਨਗੇ ਜੇ ਮੈਂ ਮਰ ਗਿਆ ਤਾਂ ਇੱਕ ਦਲ ਹੋਰ ਵੀ ਨੌਜਵਾਨ ਪਿੱਛੇ ਨੂੰ ਜਾ ਰਹੇ ਨੇ ਉਹਨਾਂ ਨੂੰ ਭਾਈ ਜੀ ਮੈਂ ਇਹ ਸੁਨੇਹਾ ਦੇਣਾ ਚਾਹਣਾ ਏਕੇ ਚ ਫਾਇਦਾ ਹੁੰਦਾ ਇੱਕ ਵਾਰੀ ਆਪਾਂ ਮਰਨਾ ਤੇ ਇੱਕ ਵਾਰੀ ਜਿਉਣਾ ਠੀਕ ਹੈ ਨਾ ਜਨਮ ਦੁਬਾਰਾ ਨਹੀਂ ਹੋਣਾ ਇੱਕ ਵਾਰੀ ਮਰੋਗੇ ਇੱਥੇ ਮਰਾਂਗੇ ਨਾ ਤੇ ਕਿਸੇ ਦੇ ਲੇਖੇ ਲੱਗਾਂਗੇ ਆਪਦੇ ਲੇਖ ਲੱਗਾ ਆਪਣਾ ਨਾਮ ਸ਼ਹੀਦਾਂ ਜਾਊਗਾ ਪਰ ਮੈਂ ਮੇਰੇ ਵੀਰਾਂ ਮੂਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਭਰਾਵੋ ਪਿੱਛੇ ਨਾ ਜਾਓ ਆਪਣੇ ਗੁਰੂ ਸਾਹਿਬ ਪਿੱਛੇ ਕਦੇ ਨਹੀਂ ਗਏ ਸੀ ਪਿੱਛੇ ਨਾ ਜਾਓ ਮੇਰੇ ਵੀਰ ਅੱਗੇ ਡਟੋ ਕੋਈ ਗੱਲ ਨਹੀਂ ਡਟਾਂਗੇ ਮਰਾਂਗੇ ਤੁਸੀਂ ਉੱਥੇ ਨੇੜੇ ਜਾ ਕੇ ਕਿਉਂ ਕਿੰਨਾ ਕੋ ਉੱਥੇ ਮਾਹੌਲ ਕੀ ਭਾਈ ਜੀ ਮਾਹੌਲ ਬਹੁਤ ਖਰਾਬ ਆ ਮੈਂ ਨੇੜੇ ਜਾ ਕੇ ਆਇਆ ਪਰ ਕਰ ਦੋ ਬੜੀ ਮੈਂ ਨੇੜੇ ਜਾ ਕੇ ਆਇਆ ਬਹੁਤ ਮਾਹੌਲ ਖਰਾਬ ਆ ਕਿਉਂਕਿ ਅਥਰੂ ਗੋਲੇ ਇੰਨੇ ਸੈਟ ਰਿਆ लाठी चार्ज ਕਰ ਰਿਆ ਮੈਂ ਮੈਂ ਕੋਈ ਇਦਾਂ ਤਾਂ ਆਇਆ ਨਹੀਂ ਮੇਰੇ ਵੀ ਮਾਰਿਆ ਮੇਰੇ ਆ ਮੈਂ ਤੁਹਾਨੂੰ ਦਿਖਾ ਰਿਹਾ ਮੇਰੇ ਇੱਥੇ ਇੱਥੇ ਡੰਗਾਂ ਲੱਗੀਆਂ ਹੋਈਆਂ ਅੱਧੀ ਅੱਧੀ ਇੱਥੇ ਠੀਕ ਆ ਕੋਈ ਇਦਾਂ ਨਹੀਂ ਆ ਇਹ ਅੰਦੋਲਨ ਲੜਨ ਆਇਆ ਤਾਂ ਲੜਨਾ ਪੈਣਾ ਠੀਕ ਆ ਠੀਕ ਆ ਉਹ ਨੌਜਵਾਨਾਂ ਦੇ ਬਾਈ ਖੋ ਕੇ ਲੈ ਆ ਪੋਸਟ ਇੱਕ ਮਿੰਟ ਬਾਅਦ ਉਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ